ਦੋਸਤੋ, ਮੇਰਾ ਵਿਆਹ ਨਾ ਤਾਂ ਮੇਰੀ ਮਰਜ਼ੀ ਨਾਲ ਹੋਇਆ ਤੇ ਨਾ ਹੀ ਮੇਰੀ ਮਰਜ਼ੀ ਦੇ ਖਿਲਾਫ। ਮੈਂ ਆਪਣੀ ਘਰਵਾਲੀ ਨੂੰ ਬਹੁਤ ਪਿਆਰ ਕਰਦਾ ਸੀ। ਜਦੋਂ ਮੇਰਾ ਵਿਆਹ ਹੋਇਆ, ਉਸ ਸਮੇਂ ਸਾਡੇ ਘਰ ਦੇ ਵਿੱਚ ਇੱਕ ਅਜਿਹੀ ਔਰਤ ਦੀ ਲੋੜ ਸੀ ਜੋ ਘਰ ਨੂੰ ਸਾਂਭ ਲਵੇ। ਘਰ ਵਿੱਚ ਮੈਂ ਤੇ ਮੇਰਾ ਪਿਓ ਦੋਨੋਂ ਹੀ ਸੀ। ਮੇਰੀ ਮਾਂ ਦੀ ਮੌਤ ਹੋ ਗਈ ਸੀ। ਜਿਸ ਸਮੇਂ ਮੇਰੀ ਮਾਂ ਦੀ ਮੌਤ ਹੋਈ, ਉਸ ਸਮੇਂ ਮੈਂ ਪੰਦਰਾਂ ਕੁ ਸਾਲਾਂ ਦਾ ਸੀ। ਮਾਂ ਦੀ ਮੌਤ ਤੋਂ ਬਾਅਦ ਘਰ ਵਿੱਚ ਕੋਈ ਵੀ ਔਰਤ ਨਹੀਂ ਸੀ ਜੋ ਸਾਡੇ ਘਰ ਨੂੰ ਸਾਂਭੇ, ਸਾਡੇ ਲਈ ਰੋਟੀ ਹੀ ਬਣਾ ਦੇਵੇ। ਅਸੀਂ ਪੰਜਾਬ ਦੇ ਇੱਕ ਨਿੱਕੇ ਜਿਹੇ ਪਿੰਡ ਵਿੱਚ ਰਹਿੰਦੇ ਸੀ। ਮੇਰਾ ਪਿਓ ਸ਼ਹਿਰ ਵਿੱਚ ਨੌਕਰੀ ਕਰਦਾ ਸੀ। ਫਿਰ ਮੇਰੇ ਪਿਓ ਦੀ ਦੂਜੇ ਸ਼ਹਿਰ ਵਿੱਚ ਬਦਲੀ ਹੋ ਗਈ। ਹਜੇ ਸਾਨੂੰ ਇੱਕ ਸਾਲ ਹੀ ਹੋਇਆ ਸੀ ਜਦੋਂ ਮਾਂ ਸਾਨੂੰ ਛੱਡ ਕੇ ਰੱਬ ਨੂੰ ਪਿਆਰੀ ਹੋ ਗਈ ਸੀ। ਇਹ ਦੁੱਖ ਸਾਡੇ ਲਈ ਬਹੁਤ ਵੱਡਾ ਸੀ। ਉਸ ਸ਼ਹਿਰ ਵਿੱਚ ਸਾਡੀ ਕੋਈ ਜ਼ਿਆਦਾ ਜਾਣ ਪਛਾਣ ਵੀ ਨਹੀਂ ਸੀ। ਬਸ ਇੱਕ ਅੰਕਲ ਸੀ ਜਿਨ੍ਹਾਂ ਨਾਲ ਸਾਡੀ ਜਾਣ ਪਛਾਣ ਸੀ। ਉਹੀ ਸਾਡੇ ਘਰ ਆ ਜਾਂਦੇ। ਉਹ ਹਮੇਸ਼ਾ ਆਪਣੀ ਧੀ ਨੂੰ ਆਪਣੇ ਨਾਲ ਕਦੀ-ਕਦੀ ਲੈ ਕੇ ਆਉਂਦੇ। ਉਹਨਾਂ ਦਾ ਦਿਲ ਬਹੁਤ ਵੱਡਾ ਸੀ। ਉਹਨਾਂ ਦੀ ਧੀ ਮੇਰੇ ਹੀ ਹਾਣ ਦੀ ਸੀ। ਕਦੀ-ਕਦੀ ਜਦੋਂ ਉਹ ਆਉਂਦੀ ਤਾਂ ਸਾਡੇ ਘਰ ਦੇ ਸਾਰੇ ਕੰਮ ਕਰ ਦਿੰਦੀ ਅਤੇ ਪੂਰੇ ਘਰ ਨੂੰ ਇੰਨੇ ਚੰਗੇ ਤਰੀਕੇ ਨਾਲ ਸਾਂਭ ਲੈਂਦੀ। ਮੈਨੂੰ ਬਹੁਤ ਖੁਸ਼ੀ ਹੁੰਦੀ ਸੀ ਜਦੋਂ ਉਹ ਸਾਡੇ ਘਰ ਦੇ ਸਾਰੇ ਕੰਮ ਕਰਦੀ। ਉਹ ਕੁੜੀ ਬਹੁਤ ਹੀ ਸ਼ਾਂਤ ਤੇ ਭੋਲੀ ਸੀ। ਕੋਈ ਔਰਤ ਨਾ ਹੋਣ ਕਰਕੇ ਸਾਡੇ ਘਰ ਵਿੱਚ ਉਸ ਦੇ ਆਉਣ ਨਾਲ ਰੌਣਕ ਹੋ ਜਾਂਦੀ। ਉਹ ਜ਼ਿਆਦਾ ਪੜ੍ਹੀ ਲਿਖੀ ਨਹੀਂ ਸੀ, ਪਰ ਬਹੁਤ ਹੀ ਸ਼ਾਂਤ ਸੀ। ਇੱਦਾਂ ਹੀ ਕਈ ਸਾਲ ਲੰਘ ਗਏ। ਮੇਰੀ ਉਮਰ ਉਦੋਂ ਅਠਾਰਾਂ ਸਾਲਾਂ ਦੀ ਹੋ ਗਈ ਸੀ ਜਦੋਂ ਮੇਰੇ ਪਿਓ ਨੇ ਉਸ ਦੇ ਪਿਓ ਨੂੰ ਕਿਹਾ ਕਿ ਜੇ ਤੈਨੂੰ ਤਾਂ ਤੂੰ ਆਪਣੀ ਧੀ ਦਾ ਰਿਸ਼ਤਾ ਮੇਰੇ ਪੁੱਤ ਨਾਲ ਕਰ ਦੇ। ਇਹ ਗੱਲ ਸੁਣ ਕੇ ਉਹ ਅੰਕਲ ਕਹਿਣ ਲੱਗੇ ਕਿ ਤੂੰ ਮੇਰਾ ਮਜ਼ਾਕ ਉਡਾ ਰਿਹਾ ਹੈ, ਕਿੱਥੇ ਤੁਸੀਂ ਤੇ ਕਿੱਥੇ ਅਸੀਂ ਗਰੀਬ। ਮੇਰੇ ਪਿਓ ਨੇ ਮੇਰੇ ਬਿਨਾਂ ਪੁੱਛੇ ਹੀ ਉਸ ਕੁੜੀ ਨਾਲ ਮੇਰਾ ਰਿਸ਼ਤਾ ਪੱਕਾ ਕਰ ਦਿੱਤਾ ਸੀ। ਮੈਂ ਵੀ ਚੁੱਪ ਸੀ ਕਿ ਚਲੋ ਕੋਈ, ਕਿਉਂਕਿ ਕੁੜੀ ਬਹੁਤ ਜ਼ਿਆਦਾ ਸਿਆਣੀ ਸੀ। ਮੇਰੇ ਪਿਓ ਨੇ ਕਿਹਾ ਸੀ ਰੋਟੀ ਪੱਕਦੀ ਹੋ ਜਾਊ। ਮੇਰਾ ਵਿਆਹ ਹੋ ਗਿਆ ਤੇ ਮੈਨੂੰ ਨੌਕਰੀ ਵੀ ਮਿਲ ਗਈ ਸੀ। ਉਹ ਘਰ ਸਾਂਭਦੀ ਤੇ ਮੈਂ ਨੌਕਰੀ ਤੇ ਜਾਂਦਾ। ਇੱਕ ਦਿਨ ਉਸ ਨੇ ਮੈਨੂੰ ਦੱਸਿਆ ਕਿ ਉਸ ਦਾ ਜਨਮ ਦਿਨ ਹੈ। ਮੈਂ ਬਹੁਤ ਖੁਸ਼ ਹੋਇਆ। ਮੈਂ ਸੋਚਿਆ ਕਿ ਕਿਉਂ ਨਾ ਉਸ ਲਈ ਇੱਕ ਤੋਹਫ਼ਾ ਲੈ ਕੇ ਜਾਵਾਂ। ਮੈਂ ਉਸ ਦੇ ਲਈ ਇੱਕ ਫੋਨ ਖਰੀਦ ਲਿਆ ਸੀ, ਕਿਉਂਕਿ ਮੈਨੂੰ ਲੱਗਦਾ ਸੀ ਕਿ ਉਸ ਕੋਲ ਫੋਨ ਹੀ ਨਹੀਂ ਸੀ।
ਜਿਸ ਦਿਨ ਉਸ ਦਾ ਜਨਮਦਿਨ ਸੀ, ਮੈਂ ਸਵੇਰੇ ਛੇਤੀ ਉੱਠਿਆ ਤੇ ਉਸ ਨੂੰ ਜਨਮਦਿਨ ਦੀਆਂ ਵਧਾਈਆਂ ਦਿੱਤੀਆਂ ਤੇ ਫਿਰ ਉਹ ਫੋਨ ਉਸ ਨੂੰ ਦੇ ਦਿੱਤਾ। ਜਦੋਂ ਉਸ ਨੇ ਫੋਨ ਵੇਖਿਆ ਤਾਂ ਫੋਨ ਵੇਖ ਕੇ ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ, ਕਿਉਂਕਿ ਉਸ ਨੇ ਕਦੇ ਜਨਮਦਿਨ ਹੀ ਨਹੀਂ ਮਨਾਇਆ ਸੀ। ਉਸ ਨੇ ਮੇਰਾ ਬਾਰ-ਬਾਰ ਧੰਨਵਾਦ ਕੀਤਾ ਅਤੇ ਛੇਤੀ-ਛੇਤੀ ਡੱਬਾ ਖੋਲ੍ਹਿਆ। ਜਦੋਂ ਫੋਨ ਵੇਖਿਆ, ਉਹ ਇੰਨੀ ਖੁਸ਼ ਹੋ ਗਈ ਸੀ, ਪਤਾ ਨਹੀਂ ਜਿਵੇਂ ਸਾਰੀ ਦੁਨੀਆ ਦੀ ਖੁਸ਼ੀ ਉਸ ਨੂੰ ਮਿਲ ਗਈ ਹੋਵੇ। ਐਵੇਂ ਹੀ ਦਿਨ ਲੰਘਦੇ ਗਏ। ਜਦੋਂ ਮੈਂ ਘਰ ਆਉਂਦਾ, ਉਹ ਫੋਨ ਦੇ ਉੱਤੇ ਹੀ ਲੱਗੀ ਰਹਿੰਦੀ। ਹੁਣ ਉਹ ਜ਼ਿਆਦਾ ਧਿਆਨ ਫੋਨ ਉੱਤੇ ਦਿੰਦੀ ਸੀ, ਉਸ ਦਾ ਮੇਰੇ ਵੱਲ ਕੋਈ ਧਿਆਨ ਨਹੀਂ ਸੀ। ਇੱਕ ਦਿਨ ਮੈਂ ਉਸ ਨੂੰ ਕਿਹਾ ਕਿ ਮੈਂ ਤੈਨੂੰ ਫੋਨ ਜਦੋਂ ਦਾ ਲੈ ਕੇ ਦਿੱਤਾ ਹੈ, ਪਰ ਤੂੰ ਤਾਂ ਮੈਨੂੰ ਹੀ ਭੁੱਲ ਗਈ। ਅੱਗੇ ਜਦੋਂ ਮੈਂ ਘਰ ਆਉਂਦਾ ਸੀ ਤਾਂ ਤੂੰ ਮੇਰੇ ਨਾਲ ਕਿੰਨੀਆਂ ਹੀ ਗੱਲਾਂ ਕਰਦੀ, ਮੈਨੂੰ ਮੇਰੇ ਸਾਰੇ ਦਿਨ ਬਾਰੇ ਪੁੱਛਦੀ, ਪਰ ਹੁਣ ਤੈਨੂੰ ਮੇਰੀ ਕੋਈ ਪਰਵਾਹ ਹੀ ਨਹੀਂ। ਤੂੰ ਸਾਰਾ ਦਿਨ ਇਸ ਫੋਨ ਦੇ ਵਿੱਚ ਲੱਗੀ ਰਹਿੰਦੀ ਹੈ। ਪਰ ਉਹ ਮੇਰੀ ਗੱਲ ਉੱਤੇ ਚੁੱਪ ਹੀ ਰਹੀ। ਉਸ ਨੇ ਕੋਈ ਜਵਾਬ ਨਹੀਂ ਦਿੱਤਾ। ਹੁਣ ਸਭ ਕੁਝ ਬਦਲ ਗਿਆ ਸੀ। ਉਸ ਨੇ ਮੇਰੀ ਗੱਲ ਨੂੰ ਟਾਲਦੇ ਹੋਏ ਕਿਹਾ ਕਿ ਫੋਨ ਵਿੱਚ ਇੰਨਾ ਕੁਝ ਹੈ, ਕਿੰਨੀਆਂ ਗੇਮਾਂ ਨੇ, ਮੈਂ ਫੋਨ ਸਿੱਖ ਰਹੀ ਹਾਂ, ਪਹਿਲੀ ਵਾਰੀ ਤਾਂ ਮੈਨੂੰ ਫੋਨ ਮਿਲਿਆ ਹੈ। ਪਰ ਮੈਨੂੰ ਉਸ ਦੀ ਗੱਲ ਉੱਤੇ ਯਕੀਨ ਨਹੀਂ ਸੀ ਆ ਰਿਹਾ ਕਿ ਉਸ ਨੇ ਪਹਿਲੀ ਵਾਰੀ ਫੋਨ ਚਲਾਇਆ ਹੋਵੇ, ਕਿਉਂਕਿ ਉਸ ਨੇ ਸਾਰੇ ਸੋਸ਼ਲ ਮੀਡੀਆ 'ਤੇ ਆਪਣਾ ਅਕਾਊਂਟ ਬਣਾ ਲਿਆ ਸੀ। ਜਦੋਂ ਵੀ ਮੈਨੂੰ ਰਿਕੁਐਸਟ ਆਉਂਦੀ ਤਾਂ ਮੈਂ ਹੈਰਾਨ ਰਹਿ ਜਾਂਦਾ। ਮੈਨੂੰ ਉਦੋਂ ਹੀ ਪਤਾ ਲੱਗਦਾ ਕਿ ਉਸ ਦਾ ਹਰ ਸੋਸ਼ਲ ਮੀਡੀਆ 'ਤੇ ਅਕਾਊਂਟ ਹੈ ਅਤੇ ਉਹ ਹਰ ਰੋਜ਼ ਨਵੀਂ I D ਬਣਾ ਲੈਂਦੀ ਸੀ। ਗਰਮੀਆਂ ਦਾ ਮਹੀਨਾ ਸੀ ਅਤੇ ਸਾਡਾ ਵਿਆਹ ਹੋਇਆ ਸੀ। ਉਸ ਸਮੇਂ ਬਹੁਤ ਠੰਢ ਸੀ ਜਿਸ ਸਮੇਂ ਉਸ ਦਾ ਵਿਆਹ ਹੋਇਆ ਸੀ, ਪਰ ਉਸ ਨੂੰ ਪਤਾ ਨਹੀਂ ਕਿਉਂ ਗਰਮੀ ਲੱਗਦੀ ਸੀ। ਉਹ ਹਰ ਸਮੇਂ ਨਹਾਉਣ ਦੀ ਹੀ ਗੱਲ ਕਰਦੀ ਰਹਿੰਦੀ, ਕਿਉਂਕਿ ਉਸ ਨੇ ਕਦੇ ਜ਼ਿਆਦਾ ਗਰਮੀ ਵਿੱਚ ਕੰਮ ਨਹੀਂ ਕੀਤਾ ਸੀ। ਸਾਡੇ ਘਰ ਵਿੱਚ ਇਨਵਰਟਰ ਵੀ ਨਹੀਂ ਸੀ ਅਤੇ ਬੱਤੀ ਵੀ ਚਲੀ ਜਾਂਦੀ ਸੀ। ਉਹ ਇੰਨੀ ਗਰਮੀ ਦੇ ਵਿੱਚ ਹਰ ਸਮੇਂ ਨਹਾਉਣ ਨੂੰ ਹੀ ਤੁਰੀ ਰਹਿੰਦੀ ਸੀ। ਮੈਂ ਉਸ ਨੂੰ ਹਮੇਸ਼ਾ ਕਹਿੰਦਾ ਸੀ ਕਿ ਇੰਨੀ ਵਾਰੀ ਨਹਾਉਣ ਨਾਲ ਕੀ ਹੋ ਜਾਣਾ। ਸਾਡਾ ਘਰ ਛੋਟਾ ਸੀ, ਇੰਨਾ ਹਵਾਦਾਰ ਵੀ ਨਹੀਂ ਸੀ। ਗਰਮੀ ਤਾਂ ਮੈਨੂੰ ਵੀ ਲੱਗਦੀ ਸੀ, ਪਰ ਉਸ ਨੂੰ ਤਾਂ ਕੁਝ ਜ਼ਿਆਦਾ ਹੀ ਲੱਗਦੀ ਸੀ। ਘਰ ਦਾ ਗੁਜ਼ਾਰਾ ਤਾਂ ਅੱਗੇ ਹੀ ਮਸਾਂ ਹੁੰਦਾ ਸੀ, ਇਸ ਲਈ ਮੈਂ ਇਨਵਰਟਰ ਵੀ ਨਹੀਂ ਲਾ ਸਕਦਾ ਸੀ। ਉਹ ਦੋ-ਦੋ ਘੰਟੇ ਨਹਾਉਣ 'ਤੇ ਹੀ ਲਾਉਂਦੀ। ਰਾਤ ਨੂੰ ਵੀ ਉਹ ਨਹਾਉਣ ਚਲੀ ਜਾਂਦੀ ਤਾਂ ਮੈਂ ਉਸ ਨੂੰ ਉਡੀਕਦਾ ਹੀ ਰਹਿੰਦਾ। ਮੈਂ ਇਸ ਗੱਲ ਨਾਲ ਬੜਾ ਪਰੇਸ਼ਾਨ ਹੋ ਗਿਆ ਸੀ। ਉਹ ਬਾਥਰੂਮ ਵਿੱਚੋਂ ਨਾ ਨਿਕਲਦੀ, ਪਰ ਔਨਲਾਈਨ ਰਹਿੰਦੀ ਸੀ। ਮੈਨੂੰ ਸ਼ੱਕ ਹੋਣ ਲੱਗਾ ਸੀ ਕਿ ਉਹ ਕਿਸੇ ਨਾਲ ਗੱਲ ਕਰਦੀ ਹੈ, ਜ਼ਰੂਰ ਕਿਸੇ ਨਾਲ ਉਸ ਦਾ ਕੋਈ ਚੱਕਰ ਹੈ, ਇਸ ਲਈ ਨਹਾਉਣ ਦੇ ਬਹਾਨੇ ਉਹ ਉਸ ਨਾਲ ਗੱਲ ਕਰਨ ਜਾਂਦੀ ਹੈ। ਇੱਕ ਦਿਨ ਮੈਨੂੰ ਛੁੱਟੀ ਸੀ ਅਤੇ ਮੈਂ ਘਰ ਸੀ। ਉਸ ਦਾ ਫੋਨ ਕਮਰੇ ਵਿੱਚ ਪਿਆ ਸੀ ਅਤੇ ਉਹ ਰਸੋਈ ਵਿੱਚ।
ਕੰਮ ਕਰ ਰਹੀ ਸੀ। ਉਸ ਦੇ ਫੋਨ ਉੱਤੇ ਇੱਕ ਫੋਨ ਆਇਆ ਅਤੇ ਉਹ ਨੰਬਰ ਸੇਵ ਨਹੀਂ ਸੀ। ਮੈਂ ਆਪਣੇ ਫੋਨ ਉੱਤੇ ਉਹ ਨੰਬਰ ਨੋਟ ਕਰ ਲਿਆ ਸੀ ਅਤੇ ਆਵਾਜ਼ ਮਾਰੀ, "ਪ੍ਰੀਤੋ, ਤੇਰਾ ਫੋਨ ਆਇਆ।" ਉਹ ਕਾਹਲੀ ਨਾਲ ਰਸੋਈ ਵਿੱਚੋਂ ਆਈ ਅਤੇ ਫੋਨ ਕੱਟ ਕੇ ਕਹਿਣ ਲੱਗੀ ਕਿ ਇਹ ਤਾਂ ਰੋਂਗ ਨੰਬਰ ਹੈ ਅਤੇ ਫਿਰ ਉਹ ਮੁੜ ਕੇ ਰਸੋਈ ਵਿੱਚ ਚਲੀ ਗਈ ਸੀ। ਪਰ ਮੇਰਾ ਸ਼ੱਕ ਯਕੀਨ ਵਿੱਚ ਬਦਲ ਗਿਆ ਸੀ, ਕਿਉਂਕਿ ਉਹ ਥੋੜ੍ਹੀ ਘਬਰਾ ਗਈ ਸੀ ਅਤੇ ਜਦੋਂ ਰਸੋਈ ਵਿੱਚ ਗਈ, ਮੈਨੂੰ ਬੇਚੈਨੀ ਜਿਹੀ ਹੋਣ ਲੱਗੀ। ਮੇਰੇ ਦਿਮਾਗ ਵਿੱਚ ਮੇਰਾ ਇੱਕ ਦੋਸਤ ਜੋ ਕਿ ਪੁਲਿਸ ਵਿੱਚ ਸੀ, ਉਸ ਦਾ ਧਿਆਨ ਆਇਆ। ਮੈਂ ਉਸ ਨੂੰ ਉਹ ਨੰਬਰ ਸ਼ੇਅਰ ਕੀਤਾ ਅਤੇ ਕਿਹਾ ਕਿ ਮੈਨੂੰ ਇਸ ਫੋਨ ਦੀ ਲੋਕੇਸ਼ਨ ਪਤਾ ਕਰਕੇ ਦੇ। ਉਸ ਨੇ ਮੈਨੂੰ ਕਿਹਾ ਕਿ ਮੈਂ ਤੈਨੂੰ ਦੋ ਦਿਨਾਂ ਦੇ ਵਿੱਚ ਇਹ ਲੋਕੇਸ਼ਨ ਪਤਾ ਕਰਕੇ ਦਿੰਦਾ ਹਾਂ। ਮੈਂ ਉਸ ਤੋਂ ਬਾਅਦ ਇਸੇ ਸੋਚ ਵਿੱਚ ਰਹਿਣ ਲੱਗਾ। ਫਿਰ ਇੱਕ ਦਿਨ ਮੇਰੇ ਦੋਸਤ ਨੇ ਮੈਨੂੰ ਉਸ ਦੀ ਲੋਕੇਸ਼ਨ ਸੈਂਡ ਕੀਤੀ, ਪਰ ਜੋ ਮੈਂ ਵੇਖਿਆ ਉਹ ਮੇਰੇ ਹੋਸ਼ ਉੱਡ ਗਏ ਸੀ। ਪ੍ਰੀਤੋ ਦਾ ਕੋਈ ਰਿਸ਼ਤੇਦਾਰ ਵੀ ਨਹੀਂ ਸੀ। ਇੱਕ ਦਿਨ ਤਾਂ ਹੱਦ ਹੀ ਹੋ ਗਈ, ਉਹ ਰਾਤ ਦੇ ਬਾਰਾਂ ਵਜੇ ਤੱਕ ਉਹ ਨਹਾਉਣ ਦੇ ਲਈ ਬਾਥਰੂਮ ਵਿੱਚ ਹੀ ਰਹੀ। ਜੇ ਮੈਂ ਪੁੱਛਿਆ ਤਾਂ ਉਹੀ ਗੱਲ ਕਿ ਮੈਨੂੰ ਤਾਂ ਗਰਮੀ ਲੱਗਦੀ ਆ, ਮੈਂ ਗਰਮੀ ਵਿੱਚ ਨਹੀਂ ਰਹਿ ਸਕਦੀ। ਮੈਂ ਉਸ ਨੂੰ ਕਿਹਾ ਕਿ ਇਸ ਤਰ੍ਹਾਂ ਕੀ ਤੂੰ ਬਾਥਰੂਮ ਵਿੱਚ ਹੀ ਰਹੇਂਗੀ, ਜਦੋਂ ਆਏਂਗੀ ਫੇਰ ਵੀ ਤਾਂ ਗਰਮੀ ਲੱਗੂਗੀ। ਪਰ ਬਸ ਉਹ ਆਪਣੀ ਮਰਜ਼ੀ ਕਰਦੀ। ਆਖਰ ਕੋਈ ਇੰਨਾ ਸਮਾਂ ਬਾਥਰੂਮ ਵਿੱਚ ਕਦੇ ਲਾਉਂਦਾ ਹੈ ਜਿੰਨਾ ਉਹ ਲਾਉਂਦੀ ਹੈ। ਤੀਜੇ ਹੀ ਦਿਨ ਮੇਰੇ ਦੋਸਤ ਨੇ ਮੈਨੂੰ ਉਹ ਲੋਕੇਸ਼ਨ ਭੇਜ ਦਿੱਤੀ। ਜਦੋਂ ਉਸ ਲੋਕੇਸ਼ਨ ਬਾਰੇ ਮੈਂ ਦੇਖਿਆ ਤਾਂ ਮੇਰੇ ਤਾਂ ਹੋਸ਼ ਹੀ ਉੱਡ ਗਏ ਸੀ। ਮੈਂ ਕਦੀ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਮੇਰੀ ਘਰਵਾਲੀ ਇੱਦਾਂ ਦੀ ਹੋਊਗੀ। ਉਹ ਇਹ ਸਭ ਕੁਛ ਕਿਉਂ ਕਰ ਰਹੀ ਸੀ? ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ। ਮੈਂ ਪ੍ਰੀਤੋ ਨੂੰ ਕਿਹਾ ਕਿ ਅੱਜ ਮੈਂ ਬਾਹਰ ਜਾਣਾ, ਮੈਨੂੰ ਸਮਾਂ ਲੱਗ ਜਾਊਗਾ, ਤੂੰ ਘਰ ਦਾ ਧਿਆਨ ਰੱਖੀਂ। ਪਰ ਉਸ ਨੂੰ ਕੋਈ ਫਿਕਰ ਨਹੀਂ ਸੀ ਕਿ ਮੈਂ ਕਿਤੇ ਵੀ ਜਾਵਾਂ। ਉਹ ਆਪਣੇ ਆਪ ਵਿੱਚ ਮਸਤ ਸੀ। ਉਸ ਨੇ ਮੈਨੂੰ ਕੁਝ ਵੀ ਨਾ ਪੁੱਛਿਆ। ਮੈਂ ਘਰੋਂ ਤੁਰ ਪਿਆ ਅਤੇ ਮੈਨੂੰ ਲੱਗ ਰਿਹਾ ਸੀ ਕਿ ਮੈਂ ਕਿੰਨੀ ਗਲਤ ਥਾਂ ਜਾ ਰਿਹਾ ਹਾਂ, ਜਿੱਥੇ ਕੋਈ ਚੰਗੇ ਲੋਕ ਨਹੀਂ ਜਾਂਦੇ। ਉੱਥੇ ਸ਼ਹਿਰ ਦੇ ਜ਼ਿਆਦਾ ਅਮੀਰ ਲੋਕ ਹੀ ਆਪਣੀ ਹਵਸ ਪੂਰੀ ਕਰਨ ਜਾਂਦੇ ਸੀ। ਜਦੋਂ ਮੈਂ ਉੱਥੇ ਪਹੁੰਚਿਆ ਤਾਂ ਮੈਨੂੰ ਸਮਝ ਆ ਰਹੀ ਸੀ ਕਿ ਉਹੀ ਥਾਂ ਸੀ। ਇੰਨੀ ਗਲਤ ਥਾਂ ਸੀ, ਪਰ ਮੈਂ ਕੀ ਕਰ ਸਕਦਾ ਸੀ। ਮੈਂ ਪਤਾ ਕਰਨਾ ਚਾਹੁੰਦਾ ਸੀ ਕਿ ਉਹ ਨੰਬਰ ਕਿਸ ਦਾ ਹੈ। ਜਦੋਂ ਮੈਂ ਅੱਗੇ ਗਿਆ ਤਾਂ ਕਈ ਔਰਤਾਂ ਤਿਆਰ-ਬਿਆਰ ਹੋ ਕੇ ਖੜ੍ਹੀਆਂ ਸੀ। ਮੈਨੂੰ ਉੱਥੇ ਘੁਟਨ ਮਹਿਸੂਸ ਹੋ ਰਹੀ ਸੀ। ਮੈਂ ਉੱਥੇ ਖੜ੍ਹ ਕੇ ਉਸ ਨੰਬਰ 'ਤੇ ਫੋਨ ਕੀਤਾ ਅਤੇ ਉਹ ਕਿਸੇ ਨੇ ਫੋਨ ਚੁੱਕਿਆ, ਗਾਣਿਆਂ ਦੀ ਆਵਾਜ਼ ਆ ਰਹੀ ਸੀ। ਮੈਂ ਫੋਨ ਕੱਟ ਦਿੱਤਾ। ਮੈਂ ਫੇਰ ਦੁਬਾਰਾ ਫੋਨ ਕੀਤਾ ਅਤੇ ਉਸ ਫੋਨ ਦੀ ਰਿੰਗ ਜਿੱਥੋਂ ਆ ਰਹੀ ਸੀ, ਮੈਂ ਉੱਧਰ ਨੂੰ ਜਾਣ ਲੱਗਾ ਅਤੇ ਜਦੋਂ ਮੈਂ ਉੱਥੇ ਪਹੁੰਚਿਆ ਤਾਂ ਇੱਕ ਕਮਰੇ ਦੇ ਵਿੱਚ ਜੋ ਮੈਂ ਵੇਖਿਆ, ਮੇਰੇ ਹੋਸ਼ ਉੱਡ ਗਏ ਸੀ।
ਕਮਰੇ ਦਾ ਦਰਵਾਜ਼ਾ ਖੁੱਲ੍ਹਾ ਸੀ ਤੇ ਕੰਧ ਉੱਤੇ ਮੇਰੀ ਘਰਵਾਲੀ ਦੀ ਫੋਟੋ ਲੱਗੀ ਸੀ ਤੇ ਮੰਜੇ ਉੱਤੇ ਇੱਕ ਬੁੜ੍ਹੀ ਔਰਤ ਪਈ ਸੀ। ਜਦੋਂ ਮੈਂ ਅੰਦਰ ਗਿਆ ਤਾਂ ਮੇਰੇ ਹੋਸ਼ ਉੱਡ ਗਏ। ਉਸ ਨੇ ਮੈਨੂੰ ਕਿਹਾ ਕਿ ਪੁੱਤ, ਤੂੰ ਇੱਥੇ? ਮੈਨੂੰ ਉਸ ਦੀ ਗੱਲ ਦੇ ਉੱਤੇ ਬਹੁਤ ਗੁੱਸਾ ਆ ਗਿਆ, ਕਿਉਂਕਿ ਮੈਂ ਹਾਲੇ ਪੁੱਛਣ ਹੀ ਲੱਗਿਆ ਸੀ, ਪਰ ਉਹ ਬੋਲ ਪਈ ਸੀ। ਮੈਂ ਉਸ ਨੂੰ ਗੁੱਸੇ 'ਚ ਕਿਹਾ ਕਿ ਤੂੰ ਮੇਰੀ ਘਰਵਾਲੀ ਨੂੰ ਪੁੱਠੇ ਕੰਮਾਂ 'ਤੇ ਲਾ ਰਹੀ ਹੈ, ਮੈਂ ਤੇਰੀ ਸ਼ਿਕਾਇਤ ਪੁਲਿਸ ਨੂੰ ਕਰਾਂਗਾ। ਪਰ ਉਹ ਔਰਤ ਉੱਚੀ ਉੱਚੀ ਰੋਣ ਲੱਗੀ ਤੇ ਕਹਿਣ ਲੱਗੀ ਕਿ ਪ੍ਰੀਤੋ ਮੇਰੀ ਧੀ ਹੈ, ਮੈਂ ਪ੍ਰੀਤੋ ਦੀ ਮਾਂ ਹਾਂ। ਇਹ ਗੱਲ ਸੁਣ ਕੇ ਤਾਂ ਮੈਨੂੰ ਹੋਰ ਵੀ ਜ਼ਿਆਦਾ ਹੈਰਾਨੀ ਹੋ ਗਈ ਸੀ। ਉਸ ਨੇ ਕਿਹਾ, ਜਦੋਂ ਮੈਂ ਉੱਨੀ ਸਾਲਾਂ ਦੀ ਸੀ ਤਾਂ ਇੱਥੇ ਆਦਮੀਆਂ ਦੀ ਹਵਸ ਪੂਰੀ ਕਰਦੀ ਸੀ। ਪ੍ਰੀਤੋ ਦਾ ਪਿਓ ਮੈਨੂੰ ਇੱਥੋਂ ਹੀ ਮਿਲਣ ਆਉਂਦਾ ਸੀ ਤੇ ਉਸ ਨੇ ਮੇਰੇ ਨਾਲ ਵਿਆਹ ਕਰਵਾ ਲਿਆ ਸੀ। ਮੈਨੂੰ ਆਪਣੇ ਘਰ ਲੈ ਗਿਆ। ਜਦੋਂ ਮੇਰਾ ਵਿਆਹ ਹੋਇਆ, ਉਸ ਤੋਂ ਬਾਅਦ ਮੈਂ ਇੱਧਰ ਦਾ ਰਸਤਾ ਵੀ ਨਹੀਂ ਦੇਖਿਆ ਸੀ। ਮੈਂ ਆਪਣੇ ਘਰ ਵਾਲੇ ਲਈ ਸਦਾ ਵਫਾਦਾਰ ਸੀ, ਪਰ ਪਤਾ ਨਹੀਂ ਮੇਰੇ ਵਿਆਹ ਤੋਂ ਇੱਕ ਸਾਲ ਬਾਅਦ ਜਦੋਂ ਪ੍ਰੀਤੋ ਨੇ ਜਨਮ ਲਿਆ, ਮੇਰੇ ਘਰ ਵਾਲੇ ਨੇ ਮੈਨੂੰ ਘਰੋਂ ਕੱਢ ਦਿੱਤਾ। ਉਸ ਨੇ ਮੈਨੂੰ ਇਹ ਕਹਿ ਦਿੱਤਾ ਕਿ ਮੇਰੀ ਧੀ ਦੇ ਉੱਤੇ ਤੇਰਾ ਪਰਛਾਵਾਂ ਨਹੀਂ ਪੈਣਾ ਚਾਹੀਦਾ। ਮੇਰਾ ਕੋਈ ਨਹੀਂ ਸੀ, ਆਖਰ ਮੈਂ ਕਿੱਥੇ ਜਾਂਦੀ? ਮੈਂ ਫੇਰ ਇੱਥੇ ਹੀ ਆ ਗਈ ਕਿਉਂਕਿ ਮੇਰੇ ਕੋਲ ਕੋਈ ਰਾਸਤਾ ਨਹੀਂ ਸੀ, ਪਰ ਮੈਂ ਆਪਣੇ ਗਲਤ ਕੰਮ ਛੱਡ ਦਿੱਤੇ ਸੀ। ਮੈਂ ਉਸ ਨੂੰ ਚੋਰੀ ਛੁਪੇ ਮਿਲਦੀ ਸੀ। ਜਦੋਂ ਵੱਡੀ ਹੋਈ ਤਾਂ ਪ੍ਰੀਤੋ ਆਪਣੇ ਪਿਓ ਦੇ ਫੋਨ ਤੋਂ ਮੇਰੇ ਨਾਲ ਗੱਲ ਕਰ ਲੈਂਦੀ ਸੀ, ਪਰ ਜਦੋਂ ਉਸ ਦੇ ਪਿਓ ਨੂੰ ਪਤਾ ਲੱਗਾ ਤਾਂ ਉਸ ਨੇ ਫੋਨ ਤੋੜ ਦਿੱਤਾ। ਫਿਰ ਉਸ ਦਾ ਤੇਰੇ ਨਾਲ ਵਿਆਹ ਹੋ ਗਿਆ। ਸਾਡੀ ਗੱਲ ਕਦੇ ਵੀ ਨਹੀਂ ਹੁੰਦੀ ਸੀ। ਜਦੋਂ ਤੂੰ ਉਸ ਨੂੰ ਫੋਨ ਲੈ ਕੇ ਦਿੱਤਾ ਤਾਂ ਉਹ ਮੈਨੂੰ ਫੋਨ ਕਰਦੀ ਸੀ। ਉਸ ਨੇ ਹੀ ਮੈਨੂੰ ਤੇਰੇ ਬਾਰੇ ਦੱਸਿਆ ਸੀ ਕਿ ਉਸ ਦਾ ਵਿਆਹ ਤੇਰੇ ਨਾਲ ਹੋਇਆ ਅਤੇ ਉਹ ਫੋਨ ਉੱਤੇ ਕਈ ਕਈ ਘੰਟੇ ਮੇਰੇ ਨਾਲ ਗੱਲ ਕਰਦੀ। ਮੈਨੂੰ ਆਪਣੇ ਕਹੇ ਬੋਲ ਕੰਡਿਆਂ ਵਾਂਗ ਚੁੱਭ ਰਹੇ ਸੀ। ਮੈਂ ਉਸ ਨੂੰ ਕਿਹਾ, ਮਾਂ, ਤੂੰ ਮੇਰੇ ਨਾਲ ਚੱਲ, ਤੂੰ ਅੱਜ ਤੋਂ ਬਾਅਦ ਸਾਡੇ ਨਾਲ ਰਹੇਂਗੀ। ਉਹ ਰੋਣ ਲੱਗੀ ਤੇ ਮੈਨੂੰ ਗਲ ਨਾਲ ਲਾ ਲਿਆ। ਮੈਂ ਉਸ ਨੂੰ ਲੈ ਕੇ ਘਰ ਆਇਆ ਤੇ ਜਦੋਂ ਘਰ ਦੀ ਬੈਲ ਮਾਰੀ, ਪ੍ਰੀਤੋ ਨੇ ਦਰਵਾਜ਼ਾ ਖੋਲ੍ਹਿਆ ਤੇ ਆਪਣੀ ਮਾਂ ਨੂੰ ਵੇਖ ਕੇ ਹੈਰਾਨ ਰਹਿ ਗਈ। ਮੇਰੇ ਪੈਰਾਂ ਵਿੱਚ ਡਿੱਗ ਗਈ ਤੇ ਕਿਹਾ, ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਡੇ ਤੋਂ ਇਹ ਗੱਲ ਲੁਕਾਈ ਸੀ। ਪ੍ਰੀਤੋ ਨੇ ਕਿਹਾ, ਮੈਨੂੰ ਡਰ ਸੀ ਜੇ ਤੁਹਾਨੂੰ ਪਤਾ ਲੱਗਾ ਕਿ ਮੇਰੀ ਮਾਂ ਕੋਠੇ 'ਤੇ ਰਹਿੰਦੀ ਹੈ ਤਾਂ ਤੁਸੀਂ ਮੈਨੂੰ ਘਰੋਂ ਕੱਢ ਦਓਗੇ, ਫਿਰ ਮੇਰਾ ਕੀ ਹੋਊਗਾ? ਮੈਂ ਪ੍ਰੀਤੋ ਨੂੰ ਹੌਸਲਾ ਦਿੱਤਾ ਕਿ ਤੈਨੂੰ ਡਰਨ ਦੀ ਕੋਈ ਲੋੜ ਨਹੀਂ, ਅੱਜ ਤੋਂ ਬਾਅਦ ਮਾਂ ਸਾਡੇ ਨਾਲ ਰਹੂਗੀ। ਹੁਣ ਮੇਰੀ ਪ੍ਰੀਤੋ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਪ੍ਰੀਤੋ ਬਹੁਤ ਖੁਸ਼ ਸੀ। ਉਸ ਨੂੰ ਸੱਚ ਆ ਗਿਆ ਸੀ ਕਿ ਮੈਂ ਵਾਕਈ ਉਸ ਦੀ ਮਾਂ ਨੂੰ ਆਪਣੇ ਨਾਲ ਰੱਖਣਾ ਚਾਹੁੰਦਾ ਹਾਂ। ਮੈਂ ਉਸ ਨੂੰ ਯਕੀਨ ਦਵਾ ਦਿੱਤਾ ਸੀ। ਦੋਸਤੋ, ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।